ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁੱਖ ਵਾਸਤੇ ਬਹੁਤ ਉਪਾਅ ਕੀਤੇ, ਦੁੱਖ ਵਾਸਤੇ ਕੋਈ ਨਹੀਂ ਕੀਤਾ। ਪਰੰਤੂ ਹੇ ਮਨ ਸੁਣ, ਜੋ ਹਰੀ ਨੂੰ ਭਾਵੇ ਉਹੀ ਹੁੰਦਾ ਹੈ। ਹਰ ਬੰਦਾ ਸੁੱਖਾਂ ਲਈ ਅਰਦਾਸ ਕਰਦਾ ਹੈ, ਦੁੱਖ ਕੋਈ ਨਹੀਂ ਮੰਗਦਾ, ਪਰ ਇਹ ਫਿਰ ਵੀ ਆ ਜਾਂਦੇ ਹਨ, ਕਿਉਂਕਿ ਸੁੱਖਾਂ ਦੇ ਉਪਰਾਲੇ ਤਾਂ ਬਹੁਤ ਕਰਦਾ ਹੈ, ਪਰ ਇਹ ਯਤਨ ਨਹੀਂ ਕਰਦਾ ਕਿ ਜਿਸ ਨਾਲ ਦੁੱਖ ਆਵੇ ਹੀ ਨਾ। ਜਦੋਂ ਅਸੀਂ ਸੁੱਖ ਮੰਗਦੇ ਹਾਂ ਤਾਂ ਦੁੱਖ ਵਿੱਚੋਂ ਹੀ ਨਿਕਲ ਆਉਂਦੇ ਹਾਂ। ਜਿਵੇਂ ਫੁੱਲ ਖਿੜਿਆ ਹੈ, ਨਾਲ ਕੰਡੇ ਵੀ ਹਨ, ਉਸ ਦਾ ਮੁਰਝਾਉਣਾ ਉਹਦੇ ਵਿੱਚੋਂ ਹੀ ਨਿਕਲ ਆਉਂਦਾ ਹੈ। ਕਈ ਲੋਕ ਸੋਚਦੇ ਹਨ ਸਾਡੇ ਕੋਲ ਪੈਸਾ ਨਹੀਂ, ਮਕਾਨ ਨਹੀਂ, ਇਸ ਲਈ ਸੁੱਖ ਨਹੀਂ। ਪਰ ਜਦੋਂ ਧਨ ਵੀ ਕਮਾ ਲਿਆ, ਕੋਠੀਆਂ ਵੀ ਬਣ ਗਈਆਂ, ਪਰ ਮਨ ਸੁਖੀ ਫਿਰ ਵੀ ਨਹੀਂ ਹੋਇਆ। ਬੰਦਾ ਘਰ ਬਦਲਦਾ ਹੈ, ਦੋਸਤ ਬਦਲਦਾ ਹੈ, ਰਿਸ਼ਤੇਦਾਰ ਬਦਲਦਾ ਹੈ, ਫਿਰ ਵੀ ਪਰੇਸ਼ਾਨ ਰਹਿੰਦਾ ਹੈ, ਕਿਉਂਕਿ ਇਹ ਖੁਦ ਨੂੰ ਨਹੀਂ ਬਦਲਦਾ। ਧੂਲ ਚਿਹਰੇ ਤੇ ਹੁੰਦੀ ਹੈ, ਪਰ ਇਹ ਸ਼ੀਸ਼ਾ ਸਾਫ਼ ਕਰ ਰਿਹਾ ਹੁੰਦਾ ਹੈ। ਪਰ ਜਦੋਂ ਅਸੀਂ ਪੂਰੇ ਗੁਰੂ ਕੋਲੋਂ ਪੁੱਛਾਂਗੇ ਕਿ ਸਦੀਵੀਂ ਸੁੱਖ ਕਿਵੇਂ ਮਿਲੇ, ਤਾਂ ਸਤਿਗੁਰੂ ਜੀ ਕਹਿਣਗੇ, ਜਿਵੇਂ ਤੁਸੀਂ ਇੱਕ ਇੱਕ ਸਵਾਸ ਨਾਲ ਮਾਇਆ ਚੇਤੇ ਕਰਦੇ ਹੋ, ਇੱਕ ਇੱਕ ਸਵਾਸ ਨਾਲ ਪਰਮਾਤਮਾ ਨੂੰ ਚੇਤੇ ਕਰੋ, ਤਾਂ ਉੱਥੋਂ ਦਾ ਸੁੱਖ ਵੀ ਮਿਲੇਗਾ ਤੇ ਪਰਲੋਕ ਦਾ ਸੁੱਖ ਵੀ ਮਿਲ ਜਾਵੇਗਾ। ਗੁਰੂ ਕਲਗੀਧਰ ਪਾਤਸ਼ਾਹ ਜੀ ਆਖਦੇ ਹਨ, ਪੂਰੇ ਗੁਰੂ ਨੂੰ ਯਾਦ ਕਰਨ ਨਾਲ ਸਹਿਜੇ ਨੇ ਨਿਰਾ ਸੰਸਾਰ ਧਨ ਪ੍ਰਾਪਤ ਹੁੰਦਾ ਹੈ ਅਤੇ ਪਰਮਾਤਮਾ ਦਾ ਨਾਮ ਧਨ ਵੀ ਪ੍ਰਾਪਤ ਹੋ ਜਾਂਦਾ ਹੈ। ਇਸ ਲਈ ਸਾਰੇ ਸੁੱਖਾਂ ਦਾ ਦਾਤਾ ਪੂਰਾ ਗੁਰੂ ਹੀ ਹੈ, ਉਸ ਦੀ ਸ਼ਰਨੀ ਪੈ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।